ਮੈਂ ਆਪਣੇ ਸਾਰੇ ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਪਹਿਲਾਂ ਵੀ ਕਿਉਂਕਿ ਜਿੰਨੀਆਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿੰਨੀ ਚੋਣਾਂ ਦਾ ਸਾਹਮਣਾ ਕਰਨਾ ਪਿਆ ਮੈਨੂੰ ਲੱਗਦਾ ਇਤਿਹਾਸ 'ਚ ਕਦੇ ਨਹੀਂ ਹੋਇਆ ਔਰ ਹਮੇਸ਼ਾ ਲੋਕਾਂ ਨੇ ਸਾਡਾ ਸਾਥ ਦਿੱਤਾ ਮੈਂ ਤੈਹ ਦਿলো ਲੋਕਾਂ ਦਾ ਧੰਨਵਾਦ ਕਰਾਂਗੀ ਕਿ ਉਹ ਸਾਡੀ ਸੋਚ ਦੇ ਨਾਲ ਖੜੇ ਆ ਦੇਖੋ ਮੈਂ ਇਹ ਇੱਕ ਗੱਲ ਮੈਂ ਹਮੇਸ਼ਾ ਕਰਦੀ ਹੁੰਦੀ ਆ ਕਿ ਚਾਹੇ ਅਸੀਂ ਅ ਲੋਕਾਂ ਨੂੰ ਧਰਮ ਦੇ ਨਾਂ ਤੇ ਵੰਡ ਲਈਏ ਜਾਤ ਦੇ ਨਾਂ ਤੇ ਵੰਡ ਲਈਏ ਵੀ ਲੋਕ ਇਹਦੇ 'ਤੇ ਵਲ ਜਾਣਗੇ ਜਾਂ ਉਹਦੇ 'ਤੇ ਜਾਣਗੇ ਪਰ ਅਸਲ ਗੱਲ ਇਹ ਹੈ ਕਿ ਲੋਕਾਂ ਨੂੰ ਆਪਣੀ ਜ਼ਿੰਦਗੀ ਸੁਖਾਲੀ ਜਿਉਣ ਦੇ ਲਈ ਸਰਕਾਰ ਵੱਲੋਂ ਬਹੁਤ ਕੁਝ ਚਾਹੀਦਾ ਹੁੰਦਾ ਹੈ ਉਹਨਾਂ ਨੂੰ ਜੋ ਫੈਸਿਲਿਟੀਆਂ ਚਾਹੀਦੀਆਂ ਹੁੰਦੀਆਂ ਨੇ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਆ ਕੇ ਲੋਕਾਂ ਨੂੰ ਉਹਦੇ ਵਿੱਚ ਰਾਹਤ ਮਹਿਸੂਸ ਹੋਈ ਆ ਉਹਦੇ ਵਿੱਚ ਜਦੋਂ ਉਹ ਸੋਚ ਅੱਗੇ ਆ ਜਾਂਦੀ ਹੈ ਨਾ ਕਿ ਅਸੀਂ ਆਪਣੇ ਬੱਚਿਆਂ ਨੂੰ ਕਿੱਥੇ ਲੈ ਕੇ ਜਾਣਾ ਐਜੂਕੇਸ਼ਨ ਕਿੱਥੋਂ ਦਿਵਾਉਣੀ ਆ ਸਾਨੂੰ ਇਸ ਸਰਕਾਰ 'ਚ ਸੁਖਾਲਾ ਮਹਿਸੂਸ ਹੋ ਰਿਹਾ ਤਾਂ ਉਦੋਂ ਜਿਹੜੀ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਜਿਹੜੀ ਵੋਟ ਪੈਣੀ ਆ ਉਹ ਸਵਾਲ ਖਤਮ ਹੋ ਜਾਂਦਾ ਅ ਮੈਂ ਦੇਖੋ ਇਹ ਗੱਲ ਤਾਂ ਅਸੀਂ ਹਮੇਸ਼ਾ ਆਪਣੇ ਸਿੱਖ ਪੰਥ ਦੇ ਨਾਲ ਖੜੇ ਆ ਕਿ ਜਿੱਥੇ ਸਾਨੂੰ ਲੱਗਦਾ ਕਿ ਕਿਤੇ ਨਿਆਂ ਹੋ ਰਿਹਾ ਉਹ ਉਸਦੇ ਖਿਲਾਫ ਆਵਾਜ਼ ਉਠਾਉਣੀ ਜ਼ਰੂਰੀ ਬਣਦੀ ਹੈ ਸੋ ਜਿੱਥੇ ਵੀ ਕਿਤੇ ਅਨਿਆਂ ਦੇ ਖਿਲਾਫ ਆਵਾਜ਼ ਉਠਾਈ ਜਾਊਗੀ ਅਸੀਂ ਉਹਦੇ ਨਾਲ